ਖਾਨ ਵੀਰੇ, ਇੱਕ ਬਹੁਤ ਵੱਡਾ ਸਰਪ੍ਰਾਈਜ਼ ਹੈ, ਬਹੁਤ ਵੱਡਾ। ਨਿੱਕੇ ਭਾਈ ਨੇ ਦੱਸਿਆ, ਇੱਕ ਬੜੇ ਪਿਆਰੇ ਕਲਾਕਾਰ ਜਿਨ੍ਹਾਂ ਤੁਸੀਂ ਮਿਮਿਕਰੀ ਵੀ ਕਰਦੇ ਹੁੰਦੇ ਹੋ, ਉਹ ਪਹੁੰਚ ਰਹੇ ਨੇ ਹੁਣੇ ਦੋ ਮਿੰਟ 'ਚ। ਨਿੱਕੇ ਭਾਈ ਨੇ, ਕਿੰਗ ਸਾਹਿਬ ਨੇ ਹੁਣੇ ਦੱਸਿਆ। ਲਓ ਜੀ, ਪੰਜਾਬ ਦੇ ਇੱਕ ਐਸੇ ਕਲਾਕਾਰ ਜਿਨ੍ਹਾਂ ਦੇ ਗੀਤਾਂ ਤੁਸੀਂ ਸੁਣਿਆ, ਮੈਂ ਗੀਤਾਂ ਦਾ ਜ਼ਿਕਰ ਕਰਾਂ। ਰਾਤੀ ਮਿਲਣ ਆਈਓ ਪਿੰਡ ਪਹਿਰਾ ਲੱਗਦਾ, ਕਿਹਨਾਂ ਕਿਹਨਾਂ ਨੇ ਸੁਣਿਆ? ਜ਼ੋਰਦਾਰ ਤਾੜੀਆਂ ਵਜਾਓ ਜ਼ਰਾ। ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਉਡਾਰੀਆਂ, ਜੱਟ ਨੇ ਟਰਾਲਾ ਪਾਉਣਾ ਏ, ਡਾਲੇ ਤੇ ਗੋਤ ਲਿਖਾਉਣਾ ਏ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਬੱਬੂ ਮਾਨ ਦੇ ਨਾਲ ਦੇ ਪਿੰਡ ਤੋਂ ਅਸ਼ੋਕ ਪਟਾਕਾ ਜੀ ਆ ਗਏ ਆ।
ਗੱਲ ਕੀ ਹੈ? Very good.
ਕਿੱਦਾਂ, ਠੀਕ ਹੈ?
ਅੱਧੀਆਂ ਬੁੜੀਆਂ ਗਾਲਾਂ ਕੱਢਦੀਆਂ ਹੋਣੇ ਵਿੱਚ, ਹੈ ਹੈ ਨਹੀਂ ਮੈਚ ਹੋਣਾ, ਕੁਝ ਹੋਰ ਹੀ ਬੋਲ ਗਿਆ।
ਔਰ ਸਰਪੰਚੀ ਦੀਆਂ ਵੋਟਾਂ ਦੇ ਬੀਬੀਆਂ ਦੀ ਗੱਲ ਕਰਾਂ ਭਾਈ, ਬੀਬੀਆਂ ਦੀ ਗੱਲ ਕਰਾਂ, ਬੀਬੀਆਂ ਦੀ ਹਰੇਕ ਪ੍ਰੋਗਰਾਮ ਤੇ ਗੱਲਾਂ ਵੱਖਰੀਆਂ ਹੁੰਦੀਆਂ, ਵਿਆਹ ਤੇ ਵੱਖਰੀਆਂ। ਜਦੋਂ ਕਿਤੇ ਨਾ ਸਰਪੰਚੀ ਦੀਆਂ ਵੋਟੀਆਂ ਪੈਂਦ- ਵੋਟਾਂ ਪੈਂਦੀਆਂ ਹੋਣ, ਵੋਟਾਂ ਪੈਂਦੀਆਂ ਹੋਣ ਤੇ ਬੀਬੀਆਂ ਜਿਹੜੀਆਂ ਇੱਕ ਦੂਜੇ ਨਾਲ ਗੱਲਾਂ ਕਰਦੀਆਂ ਨੇ,
ਦੇਖ ਲਓ ਅੱਜ ਐ ਵਧਣ ਲੱਗ, ਕਿੱਦਾਂ ਪਿੰਡਾਂ 'ਚ ਸ਼ਰਾਬਾਂ ਵੰਡੀਆਂ, ਕਿੱਦਾਂ ਪੈਸੇ ਵੰਡੇ, ਸਾਨੂੰ ਤਾਂ ਅਕਲ ਆਉਣੀ, ਕਿਸੇ ਨੇ ਸ਼ੱਕਰਕੰਦੀ ਵੀ ਨਹੀਂ ਲੈ ਕੇ ਦਿੱਤੀ।
ਜਦੋਂ ਖਾਨ ਪਾਸ ਸਰ- ਸਰਗਮ ਲੈ ਰਹੇ ਸੀ ਨਾ, ਕਈ ਬੀਬੀਆਂ ਨੂੰ ਪਤਾ ਨਹੀਂ ਹੁੰਦਾ, ਉਹ ਸੋਚਣ ਲੱਗ ਪੈਂਦੀਆਂ ਹੈ ਆ ਗਰਮੀ ਬੜੀ ਆ, ਗਾਉਣ ਵਾਲਾ ਮੁੰਡਾ ਚੰਗਾ ਭਲਾ ਗਾਉਣ ਡਿਆ ਸੀ, ਹੁਣ ਪਤਾ ਨਹੀਂ ਇਹਨੂੰ ਕੀ ਹੋ ਗਿਆ। ਐਸਾ ਕੋਈ ਚੱਕਰ ਨਹੀਂ ਹੈ, ਸਾਡਾ ਕਲਾਸੀਕਲ ਬੇਸ ਹੈ ਅਹ ਜਿਹੜਾ ਕਿ ਖਾਸ ਤੌਰ ਤੇ। ਹਾਂ ਹਾਂ, ਇੱਕ ਵਾਰ ਰੌਲਾ ਪਾ ਕੇ ਦੱਸੋ ਫਿਰ ਜਿਹੜਾ। ਪਰਮਾਤਮਾ ਤੁਹਾਡੀਆਂ ਚੀਕਾਂ 'ਚ ਬਰਕਤਾਂ ਪਾਵੇ, ਤੁਹਾਨੂੰ ਕਿਸੇ ਬੱਸ ਤੇ ਕੰਡਕਟਰ ਲਾਵੇ ਤੇ ਉਹਦੇ ਵਿੱਚ ਜਦੋਂ ਕੋਈ ਵੀ ਸਵਾਰੀ ਨਾ ਚੜੇ ਤੇ ਬਸ ਕਮਾਲ ਹੋ ਜਾਵੇ। ਸੋ ਬਹੁਤ ਪਿਆਰੇ ਨੇ ਭੈਣ ਜੀ, ਬਹਿ ਜਾਓ ਸਾਰੇ ਜਣੇ, ਬਹਿ ਜਾਓ, ਬਹਿ ਜਾਓ। ਰਾਜੇ ਤੁਸੀਂ ਵੀ ਬਹਿ ਜਾਓ, ਬਹੁਤ ਪਿਆਰੇ ਬੱਚੇ ਆ। ਉਹ ਪਾਪੜ ਖਾਣ ਡਿਆ ਇੱਕ, ਉਹ ਬੈਠਾ ਕਦੋਂ ਦਾ ਨੱਕ ਚੋਂ ਕੱਢ ਕੱਢ ਚੂਹੇ ਖਾਈ ਜਾਂਦਾ। ਇਹ ਆਹ ਖਾ ਤਾਂ ਤੂੰ ਉਹ ਖਾਈ ਜਾਂਦਾ, ਮੈਂ ਦੇਖੀ ਜਾਂਦਾ ਨਾ। ਸਾਡੇ ਤਾਇਆ ਜੀ ਇੰਗਲੈਂਡ ਚਲ ਗਏ, ਬਰਮਿੰਘਮ। ਸਾਡੇ ਤਾਏ ਦਾ ਮੁੰਡਾ ਉੱਥੇ ਰਹਿੰਦਾ। ਤਾਇਆ ਜੀ ਇੰਗਲੈਂਡ ਚਲੇ ਗਏ। ਇੰਗਲੈਂਡ 'ਚ ਜਦੋਂ ਛੇ ਸੱਤ ਮਹੀਨਿਆਂ ਬਾਅਦ ਆਏ, ਤਾਇਆ ਜੀ ਨੇ ਇੱਕ ਉੱਥੇ ਗੋਰਾ ਦੋਸਤ ਬਣਾ ਲਿਆ। ਗੋਰੇ ਨੂੰ ਨਾਲ ਹੀ ਲੈ ਆਏ, ਕਹਿੰਦੇ ਮੈਂ ਤੈਨੂੰ ਆਪਦੀ ਕੰਟਰੀ ਦਿਖਾ ਕੇ ਲਿਆਉਣੀ ਆ। ਲਓ ਜੀ, ਦੂਸਰੇ ਦਿਨ ਗੋਰੇ ਨੂੰ ਤਾਇਆ ਜੀ ਜ਼ਮੀਨ ਦਿਖਾਉਣ ਲਈ ਵੱਟਾਂ ਤੇ ਤੁਰੇ ਜਾਣ ਤੇ ਕੀ ਹੋਇਆ, ਸਾਹਮਣੇ ਇੱਕ ਕੁੱਤਾ ਤੁਰਿਆ ਆਵੇ ਤੇ ਉਹ ਪਤਾ ਨਹੀਂ ਕਿੱਦਾਂ ਗੋਰਾ ਸੀ ਜਿਹਨੇ ਕਦੀ ਜ਼ਿੰਦਗੀ 'ਚ ਕੁੱਤਾ ਹੀ ਨਹੀਂ ਦੇਖਿਆ। ਗੋਰਾ ਇੱਕਦਮ ਘਬਰਾ ਗਿਆ। ਘਬਰਾ ਕੇ ਤਾਏ ਨੂੰ ਕਹਿੰਦਾ,
Mister Nazar Singh, Mister Nazar Singh, what is this?
ਤਾਇਆ ਸੋਚਣ ਲੱਗ ਪਿਆ, ਕਹਿੰਦਾ ਪਤੰਦਰ ਨੇ ਅੰਗਰੇਜ਼ੀ 'ਚ ਪੁੱਛਿਆ ਤੇ ਅੰਗਰੇਜ਼ੀ ਜਵਾਬ ਦੇਣਾ ਪੈਣਾ। ਕਹਿੰਦਾ ਹਾਂ Mister John, this is one dog, ਇੱਕ ਕੁੱਤਾ। ਥੋੜ੍ਹਾ ਜਿਹਾ ਹੋਰ ਅੱਗੇ ਗਿਆ ਤੇ ਦੋ ਕੁੱਤੇ ਤੁਰੇ ਆਉਣ। ਗੋਰੇ ਨੇ ਫੇਰ ਪੁੱਛ ਲਿਆ, ਕਹਿੰਦਾ
Mister Nazar Singh, Mister Nazar Singh, what is this?
ਤਾਏ ਨੇ ਬਥੇਰੀਆਂ ਫਾਰਮਾਂ ਫੁਰਮਾਂ ਜੋੜੀਆਂ, ਇਧਰੋਂ ਅੰਗਰੇਜ਼ੀ ਉਧਰੋਂ ਅੰਗਰੇਜ਼ੀ ਫੜ ਕੇ ਕਹਿੰਦਾ Mister John, this is a two dog. ਥੋੜ੍ਹਾ ਜਿਹਾ ਹੋਰ ਅੱਗੇ ਗਿਆ ਤੇ ਪੰਦਰਾਂ ਵੀਹ ਕੁੱਤੇ ਤੁਰੇ ਆਉਣ। ਗੋਰੇ ਨੇ ਫੇਰ ਪੁੱਛ ਲਿਆ,
ਕਹਿੰਦਾ Mister Nazar Singh, Mister Nazar Singh, what is this?
ਜੋ ਤਾਈ ਕੋ ਅੰਗਰੇਜ਼ੀ ਨਾ ਬਣੀ, ਕਹਿੰਦਾ ਹਾਂ Mister John, this is a ਕਤੀੜ ਖਾਨਾ।
ਇਹ ਸਾਡੇ ਬਜ਼ੁਰਗਾਂ ਦੀਆਂ ਗੱਲਾਂ ਹੁੰਦੀਆਂ। ਤੇ ਆਓ, ਇੰਨੀਆਂ ਸੀਟੀਆਂ ਕਿਹਨੂੰ ਲੱਗੀਆਂ? ਉਹ ਪਰਨੇ ਵਾਲੇ ਨੂੰ। ਹਾਂ ਵਾਹ, ਪਰਨਾ ਭਲਾ ਤੂੰ ਕੀ ਕਰਨਾ। ਤੋ ਆ ਇੱਕ ਵਾਰ ਖਾਨ ਵੀਰੇ ਲਈ ਜ਼ੋਰਦਾਰ ਤਾੜੀ ਵਜਾਓ ਸਾਰੇ ਜਾਣੇ, ਮੈਂ ਬੇਨਤੀ ਕਰੂੰਗਾ। ਇੱਕ ਮਮਿਕਰੀ ਦੀ ਫਰਮਾਇਸ਼ ਹੈ।
ਤੇ ਇੱਕ ਹੈਗੀ ਤੁਹਾਨੂੰ ਤੁਸੀਂ ਉਹ ਲੋਕ ਤੱਤ ਗਾਉਂਦੇ ਹੁੰਦੇ, ਉਹ ਗਾ ਦਿਓ, ਮੈਨੂੰ ਬਹੁਤ ਸੋਹਣੇ ਲੱਗਦੇ ਆ। ਤੇ ਇੱਕ ਤੁਸੀਂ ਉਹ ਗਾਉਂਦੇ ਹੁੰਦੇ ਆ ਜਿਹੜਾ ਗਾਉਂਦੇ ਮੈਨੂੰ ਬਹੁਤ ਸੋਹਣਾ ਲੱਗਦਾ ਉਹ ਵੀ।
ਕਿਸੇ ਦਿਨ ਮੇਰਾ ਕਲੇਸ਼ ਕਰਾ ਦੇਣਾ ਦੱਦੇ ਪਿੱਛੇ ਬੋਲ ਕੇ। ਉਹ ਹਾਂ, ਕਿ ਇਹ ਕਿਹੜਾ ਨਾਂ ਦੱਸਿਆ ਹੋਇਆ? ਆਖੇ ਜੀ ਪ੍ਰੀਤਨਗਰ ਵਾਲੇ ਭਾਜੀ। ਦੱਸ ਮੈਂ ਮੈਂ ਗੁੜ ਵੇਚਦਾ? ਮਾਮਾ ਖਾਨ ਸਾਹਿਬ ਆ, ਨਾ ਨਾ ਬਣਾਉਣ ਨੂੰ ਇੰਨਾ ਟਾਈਮ ਲੱਗ ਗਿਆ, ਤੂੰ ਸਿੱਧਾ ਪ੍ਰੀਤਨਗਰ ਵਾਲੇ ਭਾਜੀ। ਅੱਛਾ ਓਏ ਅੱਛਾ, ਮੈਂ ਗਾ ਦਿੰਦਾ ਸੋਹਣੇ, ਗਾ ਦਿੰਦਾ। ਮੈਂ ਦੇਖ ਲਿਆ, ਇੱਕ ਹੋਰ ਹੀ ਦੇਖ ਲਿਆ ਸੀ, ਮੈਂ ਗਾਊਂਗਾ ਜ਼ਰੂਰ ਮੇਰੇ ਸੋਹਣੇ। ਡੀਜੀਪੀ ਪੰਜਾਬ ਦਾ ਐ ਕਿਤੇ ਨੀਟੂ ਨੂੰ ਵੋਟਾਂ ਤਾਂ ਨਹੀਂ ਪਾਈਆਂ? ਚਲੋ ਜੀ, ਉਹ ਗੱਲ ਫੇਰ ਸੁਣਾਵਾਂਗੇ।